ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਇੱਕ ਤੁਹਾਨੂੰ ਬਹੁਤ ਹੀ ਵਧੀਆ ਜਿਹੀ ਵੀਡੀਓ ਬਣਾ ਕੇ ਦੱਸ ਰਹੇ ਹਾਂ, ਜੋ ਕਿ ਆਪਣੇ ਫੇਸ ਲਈ ਆ, ਤੇ ਇਹਦੇ ਨਾਲ ਆਪਣੀ ਸਕਿਨ ਵੀ ਗਲੋਇੰਗ ਕਰੂਗੀ, ਤੇ ਜੇ ਤੁਹਾਡੇ ਵਾ ਮਤਲਬ ਕਿ ਹੇਅਰ ਹੈਗੇ ਆ ਥੋੜੇ ਥੋੜੇ ਸਕਿਨ ਤੇ, ਤੇ ਉਹ ਵੀ ਰਿਮੂਵ ਹੋ ਜਾਂਦੇ ਆ, ਠੀਕ ਆ, ਬਹੁਤ ਈਜ਼ੀਲੀ ਤੇ ਆਪਣੀਆਂ ਸਿੰਪਲ ਨਾਰਮਲ ਜਿਹੀਆਂ ਚੀਜ਼ਾਂ ਨਾਲ ਹੀ, ਠੀਕ ਆ। ਆਪਾਂ ਇਹਦੇ ਵਾਸਤੇ ਜੋ ਵੀ ਫੇਸ ਪੈਕ ਜਾਂ ਬਣਾ ਰਹੇ ਹਾਂ ਉੱਪਰ ਲਾਉਣ ਵਾਲਾ, ਉਹ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਲਿਆ? ਦੁੱਧ, ਤੇ ਉਹਦੇ ਵਿੱਚ ਪਾਇਆ ਸੀ ਆਪਾਂ ਹਨੀ। ਹੁਣ ਤੀਸਰੇ ਨੰਬਰ ਤੇ ਆਪਾਂ ਉਹਦੇ ਲਈ ਲਈ ਆ ਐਲੋਵੀਰਾ ਜੈਲ, ਠੀਕ ਆ। ਦੁੱਧ ਥੋੜਾ ਜਿਹਾ ਲਿਆ ਤੇ ਇੱਕ ਚਮਚਾ ਆਪਾਂ ਉਹਦੇ ਵਿੱਚ ਹਨੀ ਪਾਇਆ, ਠੀਕ ਆ। ਹੁਣ ਆਪਾਂ ਦੁੱਧ ਦੇ ਹਨੀ ਦੇ ਵਿੱਚ ਹੁਣ ਆਪਾਂ ਕੀ ਉਹਨੂੰ ਮਿਕਸ ਕਰਕੇ ਉਸ ਤੋਂ ਬਾਅਦ ਆਪਾਂ ਐਲੋਵੀਰਾ ਜੈਲ ਪਾਉਣੀ ਆ। ਐਲੋਵੀਰਾ ਜੈਲ ਬਸ ਤੁਸੀਂ ਹਾਫ ਸਪੂਨ ਜਾਂ ਜਿਹੜਾ ਆਪਣਾ ਹੁੰਦਾ ਟੇਬਲ ਸਪੂਨ, ਹਾਫ ਹੀ ਪਾਉਣਾ, ਜ਼ਿਆਦਾ ਵੀ ਪਾ ਸਕਦੇ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਜੇਕਰ ਤੁਹਾਡੇ ਘਰੇ ਪੌਦਾ ਲੱਗਿਆ ਤੁਸੀਂ ਉਹਦੀ ਵੀ ਜੈਲ ਪਾ ਸਕਦੇ, ਜੇਕਰ ਨਹੀਂ ਹੈਗੀ ਤੁਸੀਂ ਤਾਂ ਬਾਜ਼ਾਰ ਵਾਲੀ ਜੈਲ ਵੀ ਜਿਹੜੀ ਆ ਪਾ ਸਕਦੇ ਹੋ ਤੁਸੀਂ, ਠੀਕ ਆ। ਆਪਾਂ ਦੇਖ ਲਓ ਇੰਨੀ ਕੁ ਪਾਈ ਆ, ਤੇ ਦੇਖੋ ਹੁਣ ਆਪਾਂ ਇਹਨੂੰ ਮਿਕਸ ਕੀਤਾ। ਮਿਕਸ ਕਰਨ ਤੋਂ ਬਾਅਦ ਆਪਾਂ ਜਿਹੜੀ ਜੈਲ ਪਾਈ ਆ, ਹੁਣ ਇਹਨੂੰ ਆਪਾਂ ਮਿਕਸ ਕੀਤਾ, ਤੇ ਇਸ ਤੋਂ ਬਾਅਦ ਆਪਾਂ ਕੀ ਪਾਉਣਾ ਇਹਦੇ ਵਿੱਚ? ਕਾਫੀ ਪਾਊਡਰ। ਆਪਾਂ ਥੋੜਾ ਜਿਹਾ ਕਾਫੀ ਪਾਊਡਰ ਪੈਣਾ। ਕਾਫੀ ਪਾਊਡਰ ਜੇਕਰ ਤੁਹਾਡੇ ਕੋਲ ਪਾਊਚ ਵਿੱਚ ਹੈ ਤਾਂ ਪਾਊਚ ਵਿੱਚ, ਜੇਕਰ ਤੁਹਾਡੇ ਕੋਲ ਪੈਕਿੰਗ ਵਾਲਾ ਹੈਗਾ ਤਾਂ ਤੁਸੀਂ ਉਹ ਪਾ ਸਕਦੇ ਹੋ। ਕਾਫੀ ਆਪਣੀ ਜਿਹੜੀ ਸਕਿਨ ਆ ਉਹਦੇ ਨਾਲ ਸਕਿਨ ਲਈ ਬਹੁਤ ਹੀ ਜ਼ਿਆਦਾ ਬੈਸਟ ਆ, ਠੀਕ ਆ। ਹੁਣ ਆਪਾਂ ਇਹਦੇ 'ਚ ਪਾਇਆ ਥੋੜਾ ਜਿਹਾ ਬੇਕਿੰਗ ਪਾਊਡਰ, ਬੇਕਿੰਗ ਸੋਡਾ ਵੀ ਬੋਲ ਦਿੰਦੇ ਇਹਨੂੰ, ਬੇਕਿੰਗ ਪਾਊਡਰ ਵੀ ਕਹਿ ਦਿੰਦੇ ਆ, ਠੀਕ ਆ। ਆਹ ਦੇਖੋ ਆਪਾਂ ਥੋੜਾ ਜਿਹਾ ਪਾਇਆ ਇਹਦੇ 'ਚ, ਤੇ ਹੁਣ ਫੇਰ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਪੂਰੀ ਤਰ੍ਹਾਂ। ਮਿਕਸ ਕਰਕੇ ਪੂਰਾ ਵਧੀਆ ਜਿਹੜਾ ਮਿਕਸ ਹੋ ਜਾਏ, ਚੰਗੀ ਤਰ੍ਹਾਂ ਮਿਕਸ ਹੋ ਜਾਏ ਫੇਰ, ਠੀਕ ਆ। ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਹਲਦੀ ਪਾਈ ਆ, ਹਾਫ ਟੇਬਲ ਸਪੂਨ, ਤੇ ਇਹਦੇ ਵਿੱਚ ਪਾਇਆ ਇੱਕ ਸਪੂਨ ਆਪਾਂ, ਉਹੀ ਸਪੂਨ ਆਪਾਂ ਇੱਕ ਵੇਸਣ ਦਾ, ਠੀਕ ਆ। ਵੇਸਣ ਪਾ ਕੇ ਹਲਦੀ ਪਾ ਕੇ ਇਹਨੂੰ ਫੇਰ ਮਿਕਸ ਕਰਨਾ ਆਪਾਂ ਪੂਰੀ ਚੰਗੀ ਤਰ੍ਹਾਂ ਮਿਕਸ ਕਰਕੇ। ਇਹ ਪੂਰਾ ਇੱਕ ਲੇਪ ਜਿਹਾ ਬਣ ਜਾਂਦਾ, ਯਾਨੀ ਕਿ ਫੇਸ ਤੇ ਲਾਉਣ ਵਾਲਾ ਮਾਸਕ ਜਿਹਾ ਬਣ ਜਾਂਦਾ। ਪੂਰਾ ਪੈਕ ਵਧੀਆ ਬਣ ਜੂਗਾ ਤੇ ਇਹਦੇ ਨਾਲ ਸਕਿਨ ਆ ਜਿਹੜੀ ਤੁਹਾਡੀ ਪੂਰਾ ਗਲੋ ਕਰੂਗੀ। ਜੇਕਰ ਤੁਸੀਂ ਜਲਦੀ ਵਿੱਚ ਜਾਣਾ ਚਾਹੁੰਦੇ ਹੋ, ਕਿਤੇ ਗਏ ਜਾਣਾ, ਤੁਹਾਡੇ ਕੋਲ ਟਾਈਮ ਨਹੀਂ ਪਾਰਲਰ ਤੇ ਜਾਣ ਦਾ, ਫੇਸ਼ੀਅਲ ਵਗੈਰਾ ਕਰਾਉਣ ਦਾ, ਬਲੀਚ, ਤਾਂ ਤੁਸੀਂ ਇਹ ਵਾਲੀ ਯੂਜ਼ ਕਰ ਸਕਦੇ ਹੋ ਪੈਕ। ਦੇਖੋ ਹੁਣ ਆਪਾਂ ਇਹਦੇ 'ਚ ਪਾਇਆ ਜਿਹੜਾ ਆਪਣਾ ਆਮ ਆਟਾ ਹੁੰਦਾ, ਰੋਟੀ ਬਣਾਉਣ ਵਾਲਾ ਆਟਾ ਕਣਕ ਦਾ, ਇੱਕ ਸਪੂਨ ਆਪਾਂ ਉਹ ਪਾਇਆ। ਇਹਦੇ ਨਾਲ ਆਪਣਾ ਜਿਹੜਾ ਪੈਕ ਆ ਉਹ ਥੋੜਾ ਜਿਹਾ ਹਾਰਡਲੀ ਹੋ ਜਾਂਦਾ। ਹੁਣ ਆਪਾਂ ਦੇਖੋ ਹੁਣ ਆਪਾਂ ਦੇਖੋ ਇਹ ਬਣਵਾ ਲਿਆ ਨਾ ਆਪਾਂ ਪੂਰੀ ਤਰ੍ਹਾਂ ਪੈਕ, ਤਾਂ ਹੁਣ ਆਪਾਂ ਇਹਨੂੰ ਅਪਲਾਈ ਕਰਨਾ ਬਸ ਆਪਣੇ ਫੇਸ ਤੇ, ਠੀਕ ਆ। ਇਹ ਪੈਕ ਆ ਜਿਹੜਾ ਇਹ ਪੂਰੀ ਤਰ੍ਹਾਂ ਨਾਲ ਨਾ ਤਾਂ ਮਤਲਬ ਕਿ ਪਤਲਾ ਹੋਣਾ ਚਾਹੀਦਾ, ਨਾ ਹੀ ਗਾੜਾ ਹੋਣਾ ਚਾਹੀਦਾ, ਨਾਰਮਲ ਹੋਣਾ ਚਾਹੀਦਾ।
ਹੁਣ ਆਪਾਂ ਇਹਦੇ ਵਿੱਚ ਸਟ੍ਰਾਬੇਰੀ ਦੇ ਇੱਕ ਸਕਰੱਬ ਸੀ ਆਪਣੇ ਕੋਲੇ, ਆਪਾਂ ਉਹ ਵੀ ਥੋੜ੍ਹਾ ਜਿਹਾ ਪਾ ਲਿਆ। ਜੇਕਰ ਤੁਸੀਂ ਇਹਨੂੰ ਸਕਿੱਪ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲੇ ਹੈ ਕੋਈ ਵੀ ਸਕਰੱਬ ਤਾਂ ਤੁਸੀਂ ਥੋੜ੍ਹਾ ਜਿਹਾ ਪਾ ਸਕਦੇ ਹੋ, ਠੀਕ ਆ। ਇਹਦੇ ਨਾਲ ਤੁਹਾਡੇ ਫੇਸ ਤੇ ਹੋਰ ਵੀ ਗਲੋ ਆਵੇਗਾ, ਤੁਹਾਡੀ ਸਕਿਨ ਦੀ ਜਿਹੜੀ ਟੈਨਿੰਗ ਆ, ਡਸਟ ਆ, ਪੂਰੀ ਤਰ੍ਹਾਂ ਨਾਲ ਸਾਫ਼ ਹੋ ਜੂਗੀ। ਆਪਾਂ ਤੇ ਇੱਕ ਚੀਜ਼ ਹੋਰ ਪਾਉਣੀ ਹੈ ਇਹਦੇ ਵਿੱਚ, ਤੁਹਾਨੂੰ ਦਿਖਾਉਣੇ ਆ। ਤੁਸੀਂ ਉਹ ਚੀਜ਼ ਵੀ ਸਕਿੱਪ ਕਰ ਸਕਦੇ ਹੋ, ਜੇਕਰ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਠੀਕ ਆ। ਆਪਣੇ ਕੋਲੇ ਨੀਮ ਖੀਰੇ ਵਾਲੀ ਇੱਕ ਕਰੀਮ ਆ ਤੇ ਇਹ ਆਪਾਂ ਇਹਦੇ ਵਿੱਚ ਯੂਜ਼ ਕਰੀ ਆ। ਦੇਖ ਲਓ, ਥੋੜ੍ਹੀ ਜਿਹੀ ਇਹ ਯੂਜ਼ ਕਰੀ ਆ। ਇਹ ਵੀ ਆਪਣੇ ਫੇਸ ਲਈ ਮਤਲਬ ਕਿ ਖੀਰਾ ਤੇ ਨਿੰਮ ਵਧੀਆ ਚੀਜ਼ ਆ ਤੇ ਆਪਾਂ ਤਾਂ ਕਰਕੇ ਇਹ ਥੋੜ੍ਹੀ ਜਿਹੀ ਯੂਜ਼ ਕਰ ਲਈਦੀ ਆ। ਡੇਲੀ ਵੀ ਇਹਨੂੰ ਰੂਟੀਨ 'ਚ ਵੀ ਤੁਸੀਂ ਯੂਜ਼ ਕਰ ਸਕਦੇ ਹੋ ਰਾਤ ਨੂੰ ਸਕਿਨ ਤੇ। ਇਹਦੇ ਨਾਲ ਬਹੁਤ ਹੀ ਸਕਿਨ ਦਾ ਜਿਹੜਾ ਫੇਅਰਨੈਸ ਦਾ ਫਰਕ ਪੈਂਦਾ। ਹੁਣ ਆਪਾਂ ਇਹਨੂੰ ਅਪਲਾਈ ਕਰਨ ਦਾ ਤਰੀਕਾ ਦੱਸਦੇ ਆ ਤੁਹਾਨੂੰ, ਆਪਾਂ ਅਪਲਾਈ ਕਿਵੇਂ ਕਰਨਾ। ਦੇਖੋ, ਪਹਿਲਾਂ ਆਪਾਂ ਉਹ ਬੈਂਡ ਲਗਾ ਲਿਆ ਹੇਅਰ ਵਾਲਾ ਵੀ, ਤਾਂ ਆਪਣੇ ਕਾ ਕਿ ਵਾਲਾਂ ਤੇ ਨਾ ਲੱਗੇ ਉਹ। ਤੇ ਹੁਣ ਆਪਾਂ ਮਤਲਬ ਸਕਿਨ ਤੇ ਇਹਨੂੰ ਯੂਜ਼ ਕਰਨ ਦਾ ਤਰੀਕਾ ਦੱਸਾਂਗੇ। ਤੁਸੀਂ ਇਹਨੂੰ ਬੁਰਸ਼ ਨਾਲ ਵੀ ਲਾ ਸਕਦੇ ਹੋ ਤੇ ਮਤਲਬ ਕਿ ਹੱਥ ਨਾਲ ਵੀ ਆਪਣੇ ਨਾਲ ਲਗਾ ਸਕਦੇ ਹੋ। ਜੇਕਰ ਤੁਸੀਂ ਬੁਰਸ਼ ਨਾਲ ਲਾਉਣਾ ਚਾਹੋ ਤਾਂ ਬੁਰਸ਼ ਨਾਲ ਵੀ ਲਾ ਸਕਦੇ ਹੋ। ਮਤਲਬ ਇਹ ਹਾਰਡ ਹੁੰਦਾ ਥੋੜ੍ਹਾ ਜਿਹਾ, ਬੁਰਸ਼ ਨਾਲ ਮਤਲਬ ਘੱਟ ਲੱਗਦਾ, ਤੇ ਤੁਸੀਂ ਇਹਨੂੰ ਹੱਥ ਨਾਲ ਹੀ ਯੂਜ਼ ਕਰ ਸਕਦੇ ਹੋ ਆਪਦੀ ਸਕਿਨ ਤੇ, ਫੇਸ ਤੇ। ਤੇ ਇਹਨੂੰ ਨੈਕ ਤੇ, ਫਰੰਟ ਤੇ, ਬੈਕ ਤੇ ਪੂਰੀ ਨੈਕ ਵੀ ਕਵਰ ਕਰ ਸਕਦੇ ਹੋ ਇਹਦੇ ਨਾਲ। ਇਹਦੇ ਨਾਲ ਤੁਹਾਡੀ ਜਿਹੜੀ ਨੈਕ ਆ ਮਤਲਬ ਕਾਲੀ ਜਿਹੀ ਹੋ ਜਾਂਦੀ ਆ ਆਪਣੀ ਨੈਕ ਵੀ, ਕਿਉਂਕਿ ਆਪਣੇ ਗਲੇ ਵਗੈਰਾ ਨਾਲ ਮਿੱਟੀ ਚੜ੍ਹਦੀ ਰਹਿੰਦੀ ਆ, ਮਿੱਟੀ ਪੈਂਦੀ ਰਹਿੰਦੀ ਆ, ਤੇ ਉਹਦੇ ਨਾਲ ਆਪਣੀ ਨੈਕ ਤੇ ਵੀ ਡੀ ਟੈਨ ਜੀ ਵਗੈਰਾ ਆਈ ਹੁੰਦੀ ਆ ਤੇ ਉਹ ਰਿਮੂਵ ਹੋ ਜਾਂਦੀ ਆ। ਕਾਲਾਪਨ ਪੂਰੀ ਤਰ੍ਹਾਂ ਨਾਲ ਸਾਫ਼ ਹੋ ਜਾਂਦਾ ਜਿਹੜਾ ਨੈਕ ਦਾ ਵੀ ਆਪਣਾ। ਤੁਸੀਂ ਇਹਨੂੰ ਇੱਕ ਹਫ਼ਤੇ ਤੋਂ ਜ਼ਰੂਰ ਯੂਜ਼ ਕਰਿਓ ਤੇ ਤੁਸੀਂ ਇਹਨੂੰ ਯੂਜ਼ ਕਰਕੇ ਜ਼ਰੂਰ ਇਹ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇਕਰ ਤੁਸੀਂ ਇਹਨੂੰ ਸਿੱਧਾ ਆਪਣੇ ਫੇਸ ਤੇ ਨਹੀਂ ਅਪਲਾਈ ਕਰਨਾ ਚਾਹੁੰਦੇ, ਤੁਸੀਂ ਹੈਂਡਸ ਤੇ ਜਾਂ ਆਪਣੀ ਬਾਜੂ ਤੇ ਜਾਂ ਫੁੱਟ ਤੇ ਆਪਦੇ ਯੂਜ਼ ਕਰਕੇ ਦੇਖ ਲਿਓ, ਤੇ ਫਿਰ ਜੇ ਤੁਹਾਨੂੰ ਰਿਜ਼ਲਟ ਵਧੀਆ ਲੱਗੇ ਤਾਂ ਤੁਸੀਂ ਆਪਣੇ ਇਹਨੂੰ ਫੇਸ ਤੇ ਅਪਲਾਈ ਕਰਿਓ।
ਮੈਂ ਕੀਤੀ ਬੇਡਸ਼ੀਟ, ਤੁਹਾਨੂੰ ਪਤਾ ਹੀ ਆ ਅਸੀਂ ਬੇਡਸ਼ੀਟ।
ਦੇਖੋ, ਹੁਣ ਆਪਾਂ ਇਹਨੂੰ ਨੈਕ ਵੀ ਨੈਕ ਵੀ ਕਵਰ ਕਰ ਲੈਣੀ ਪੂਰੀ ਆਪਾਂ। ਇਹ ਰਿਜ਼ਲਟ ਬਹੁਤ ਵਧੀਆ ਮਿਲਦੇ ਇਹਨੂੰ। ਜੇਕਰ ਤੁਹਾਡੇ ਕੋਲੇ ਹੁਣ ਮਤਲਬ ਪਾਰਲਰ ਤੇ ਜਾਣ ਦਾ ਨਹੀਂ ਟਾਈਮ ਹੈਗਾ, ਤੁਹਾਨੂੰ ਐਮਰਜੈਂਸੀ ਕਿਤੇ ਜਾਣਾ ਪੈ ਰਿਹਾ, ਤਾਂ ਤੁਸੀਂ ਪਾਰਲਰ ਤੇ ਜਾਣ ਦਾ ਟਾਈਮ ਨਹੀਂ, ਤੇ ਤੁਸੀਂ ਇਹ ਵਾਲੀ ਪੈਕ ਨੂੰ ਯੂਜ਼ ਕਰ ਸਕਦੇ ਹੋ। ਜਿਹੜੀਆਂ ਚਾਰ ਪੰਜ ਚੀਜ਼ਾਂ ਆਮ ਹੀ ਆਪਣੇ ਘਰ 'ਚ ਪਈਆਂ ਹੀ ਹੁੰਦੀਆਂ ਸਾਰੀਆਂ, ਕੋਈ ਚੀਜ਼ ਵੀ ਆਪਾਂ ਨੂੰ ਬਾਜ਼ਾਰ ਤੋਂ ਲਿਆਉਣ ਦੀ ਲੋੜ ਨਹੀਂ ਹੈਗੀ। ਇਹ ਆਪਣੇ ਘਰ ਵਿੱਚ ਪਈਆਂ ਚੀਜ਼ਾਂ ਨਾਲ ਹੀ ਇਹ ਪੈਕ ਤਿਆਰ ਹੋ ਜਾਂਦਾ, ਤੇ ਜਿਹਦੇ ਨਾਲ ਆਪਣਾ ਫੇਸ ਆ ਜਿਹੜਾ ਪੂਰੀ ਤਰ੍ਹਾਂ ਨਾਲ ਜਿਵੇਂ ਆਪਣੇ ਬਲੀਚ ਕੀਤੀ ਹੁੰਦੀ ਆ, ਬਲੀਚ ਵਾਂਗੂ ਹੋ ਜਾਂਦਾ, ਫੇਸ਼ੀਅਲ ਟਾਈਪ।
ਦੇਖੋ, ਆਪਾਂ ਪੂਰੀ ਤਰ੍ਹਾਂ ਨਾਲ ਇਹਨੂੰ ਕਵਰ ਕਰ ਲਿਆ। ਇਹ ਥੋੜਾ ਜਿਹਾ ਨਾ ਮੋਟਾ ਮੋਟਾ ਲਗਾਉਣਾ ਤੁਸੀਂ, ਐ ਨਹੀਂ ਵੀ ਇਹਨੂੰ ਪਤਲਾ ਪਤਲਾ ਜਿਹਾ ਲਗਾ ਲਓ, ਕਿਉਂਕਿ ਇਹਦੇ ਨਾਲ ਜਿਹੜੇ ਹੇਅਰ ਵੀ ਰਿਮੂਵ ਹੋਣੇ ਨੇ, ਇਸ ਕਰਕੇ ਜਿਹੜੇ ਆ ਇਹ ਥੋੜਾ ਜਿਹਾ ਮੋਟਾ ਮੋਟਾ ਯੂਜ਼ ਕਰਨਾ। ਐ ਨਹੀਂ ਤੁਸੀਂ ਪਤਲਾ ਜਿਹਾ ਕਰ ਲਓ ਤੇ ਥੋੜਾ ਕਿਤੇ ਲੱਗੇ ਕਿਤੇ ਨਾ ਲੱਗੇ, ਫੇਸ ਤੇ ਪੂਰੀ ਕਵਰ ਹੋਣਾ ਚਾਹੀਦਾ ਫੇਸ। ਆ ਦੇਖ ਲਓ ਤੁਸੀਂ, ਉੱਪਰ ਲੇਅਰ ਆ ਜਿਹੜੀ ਥੋੜੀ ਜਿਹੀ ਮੋਟੀ ਮੋਟੀ ਹੋਣੀ ਚਾਹੀਦੀ ਹੈ। ਦੇਖੋ, ਹੁਣ ਆਪਾਂ ਇਹਨੂੰ ਵੀਹ ਤੋਂ ਪੱਚੀ ਮਿੰਟ ਤੋਂ ਬਾਅਦ ਆਪਾਂ ਇਹਨੂੰ ਸਾਫ਼ ਕਰਨਾ। ਸਾਫ਼ ਕਿਵੇਂ ਕਰਨਾ? ਤੁਸੀਂ ਸਿੱਧਾ ਪਾਣੀ ਨਾਲ ਨਹੀਂ ਧੋਣਾ ਇਹਨੂੰ, ਠੀਕ ਆ। ਜੇਕਰ ਤੁਸੀਂ ਇਹਨੂੰ ਸੁੱਕ ਜਮਾਂ ਪੂਰਾ ਸੁੱਕਾ ਸੁੱਕਾ ਕਰਕੇ ਇਹਨੂੰ ਰਗੜ ਕੇ ਲਾਉਂਗੇ ਤਾਂ ਬੈਸਟ ਆ। ਜੇਕਰ ਨਹੀਂ ਤੁਸੀਂ ਉਵੇਂ ਯੂਜ਼ ਕਰਨਾ ਵੀ ਲਾਉਣਾ ਚਾਹੁੰਦੇ ਇਹਨੂੰ, ਤਾਂ ਤੁਸੀਂ ਇੱਕ ਛੋਟਾ ਜਿਹਾ ਰੁਮਾਲ ਲੈ ਲੈਣਾ ਜਿਹੜਾ ਟਾਵਲ ਵਾਲਾ ਹੁੰਦਾ, ਤੇ ਉਹਨੂੰ ਗਿੱਲਾ ਕਰਕੇ ਉਹਦੇ ਨਾਲ ਪੂਰੀ ਤਰ੍ਹਾਂ ਨਾਲ ਆਪਣਾ ਵੇਖੋ ਸੁੱਕ ਗਿਆ, ਤੇ ਇਹਨੂੰ ਥੋੜਾ ਜਿਹਾ ਨਾ ਸਖਤ ਹੋ ਜਾਊਗਾ ਸੁੱਕ ਕੇ ਫੇਸ ਤੇ, ਤੇ ਇਹਨੂੰ ਐਂ ਗਿੱਲੇ ਟਾਵਲ ਨਾਲ ਰਗੜ ਰਗੜ ਕੇ ਜੇ ਸਾਫ਼ ਕਰਨਾ ਆਪਣਾ ਫੇਸ, ਜਿਹਦੇ ਨਾਲ ਜਿਹੜੇ ਹੇਅਰ ਉਹ ਆਪਣੇ ਜਿਹੜੇ ਆ ਜਾਣਗੇ ਇਹਦੇ ਵਿੱਚ। ਦੇਖੋ, ਕੋਈ ਵੀ ਤੁਸੀਂ ਟਾਵਲ ਜਾਂ ਕਾਟਨ ਦਾ ਕੱਪੜਾ ਯੂਜ਼ ਕਰ ਸਕਦੇ ਹੋ, ਉਹਨੂੰ ਗਿੱਲਾ ਕਰਕੇ ਉਹਦੇ ਨਾਲ ਸਾਫ਼ ਕਰਿਓ ਤੁਸੀਂ। ਦੇਖੋ, ਹੁਣ ਆਪਾਂ ਇਹਨੂੰ ਸਾਫ਼ ਕਰੀ ਜਾਂਦੇ ਆ, ਤੁਹਾਨੂੰ ਦਿਖਾਉਣੇ ਆ ਫਿਰ ਆਪਣੀ ਸਕਿਨ ਫਰਕ ਮਹਿਸੂਸ ਹੋ ਰਿਹਾ। ਦੇਖੋ, ਲੱਗਦਾ ਨਾ ਪਤਾ ਤੁਹਾਨੂੰ, ਫੇਅਰਨੈਸ ਪੂਰੀ ਆਉਂਦੀ ਆ, ਗਲੋ ਵੀ ਪੂਰਾ ਆਊਗਾ। ਤੁਸੀਂ ਇਹਨੂੰ ਇੱਕ ਹਫ਼ਤੇ ਬਾਅਦ ਯੂਜ਼ ਕਰ ਸਕਦੇ ਹੋ। ਮਹੀਨੇ 'ਚ ਯਾਨੀ ਜੇ ਤੁਸੀਂ ਤਿੰਨ ਕੁ ਵਾਰੀ ਵੀ ਯੂਜ਼ ਕਰੋਗੇ ਤਾਂ ਤੁਹਾਡਾ ਫੇਸ ਵਧੀਆ ਰਹੂਗਾ। ਹੁਣ ਆਪਾਂ ਪੂਰੀ ਤਰ੍ਹਾਂ ਨਾਲ ਇਹਨੂੰ ਰਿਮੂਵ ਕਰ ਦੇਣਾ, ਮਤਲਬ ਕਿ ਸਾਫ਼ ਕਰ ਦੇਣਾ। ਉਹ ਟਾਵਲ ਨੂੰ ਦੋ ਤਿੰਨ ਵਾਰੀ ਵਾਸ਼ ਕਰ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ, ਨਿਚੋੜ ਕੇ ਫਿਰ ਉਹਨੂੰ ਸਾਫ਼ ਕਰਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਾਂਗੇ।
ਦੇਖੋ, ਆਪਾਂ ਇਹਨੂੰ ਪੂਰੀ ਤਰ੍ਹਾਂ ਕਲੀਨ ਕਰ ਲਿਆ। ਆਪਾਂ ਉਹ ਜਿਹੜਾ ਰੁਮਾਲ ਸੀ ਆਪਣਾ ਛੋਟਾ ਜਿਹਾ ਆਪਣੇ ਕੋਲ ਟਾਵਲ ਵਾਲਾ, ਉਹਨੂੰ ਆਪਾਂ ਵਾਰੀ-ਵਾਰੀ ਮਤਲਬ ਗਿੱਲਾ ਕਰਕੇ ਤੇ ਇਹਨੂੰ ਆਪਾਂ ਰਿਮੂਵ ਕਰ ਲਿਆ, ਸਾਫ਼ ਕਰ ਲਿਆ। ਤੇ ਇਹਦੇ ਆਪਣਾ ਫੇਸ ਤੇ ਤੁਹਾਨੂੰ ਗਲੋ ਦਿਖਾਉਣੀ ਆ ਕਿਵੇਂ ਹੈ। ਨੈਕ ਆ ਜਿਹੜੀ ਆਪਾਂ ਇਹਦੇ ਨਾਲ ਹੀ ਪੂਰੀ ਤਰ੍ਹਾਂ ਨਾਲ ਸਾਫ਼ ਕਰ ਲਈ ਆ। ਤੁਸੀਂ ਵੀ ਯੂਜ਼ ਜ਼ਰੂਰ ਕਰਿਓ, ਟਰਾਈ ਕਰਕੇ ਦੇਖਿਓ ਤੇ ਫਿਰ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦਾ ਰਿਜ਼ਲਟ ਮਿਲਿਆ ਤੁਹਾਨੂੰ ਇਹਦਾ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਤੁਹਾਡੇ ਕੋਲੇ ਜਲਦੀ ਜਲਦੀ ਪਹੁੰਚ ਸਕੇ। ਦੇਖੋ, ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਨਾਲ ਰਿਮੂਵ ਕਰ ਲਿਆ, ਸਾਫ਼ ਕਰ ਲਿਆ। ਦੇਖੋ ਆਪਣਾ ਫੇਸ ਹੁਣ। ਹਜੇ ਤੱਕ ਆਪਾਂ ਇਹਨੂੰ ਵਾਸ਼ ਨਹੀਂ ਕੀਤਾਗਾ, ਬਸ ਸਿਰਫ ਉਹਦੇ ਨਾਲ ਸਾਫ਼ ਹੀ ਕੀਤਾ ਰੁਮਾਲ ਨਾਲ। ਬਾਅਦ ਚ ਤੁਸੀਂ ਨਾਰਮਲ ਪਾਣੀ ਨਾਲ ਵਾਸ਼ ਵੀ ਕਰ ਸਕਦੇ ਹੋ, ਸਾਫ਼ ਵਾਸ਼ ਕਰ ਸਕਦੇ ਹੋ ਪਾਣੀ ਨਾਲ। ਹੁਣ ਆਪਾਂ ਸਾਫ਼ ਕਰ ਲਿਆ ਪੂਰਾ। ਹੁਣ ਦੇਖੋ, ਨਹੀਂ ਗਲੋ ਲੱਗਦਾ ਨਾ ਤੁਹਾਨੂੰ ਪਤਾ ਫੇਸ ਦਾ, ਦੇਖ ਲਓ ਪੂਰੀ ਤਰ੍ਹਾਂ ਨਾਲ। ਤੇ ਟਰਾਈ ਜ਼ਰੂਰ ਕਰਿਓ। ਵੀਡੀਓ ਕਿਵੇਂ ਦੀ ਲੱਗੀ ਕਮੈਂਟਾਂ 'ਚ ਦੱਸਿਓ। ਆਪਣੀ ਨੈਕ ਵੀ ਪੂਰੀ ਤਰ੍ਹਾਂ ਨਾਲ ਸਾਫ਼ ਹੋ ਗਈ ਆ, ਦੇਖ ਲਓ। ਬਲੈਕ ਬਲੈਕ ਜਿਹੜਾ ਟੈਨਿੰਗ ਹੁੰਦੀ ਆ ਤਾਂ ਪੂਰੀ ਕਲੀਅਰ ਹੋ ਜਾਂਦੀ ਆ, ਦੇਖੋ। Okay, bye. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਜ ਲਈ ਇੰਨਾ ਹੀ ਕਾਫੀ ਆ।